ਆ ਜਿੱਥੇ ਇੱਕ ਵਿਅਕਤੀ ਵੱਲੋਂ ਕੁਝ ਲੇਡੀਜ਼ ਨੂੰ ਕੁੱਟਿਆ ਜਾ ਰਿਹਾ ਹੈ। ਮਦਦ ਦੀ ਗੁਹਾਰ ਲਗਾਈ ਸੀ ਪਰਿਵਾਰ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਾਈ।
ਕੋਈ ਕਾਰਨ ਨਹੀਂ ਵੀਰ ਜੀ, ਆਹੀ ਤਾਂ ਸਾਨੂੰ ਪਤਾ ਨਹੀਂ ਲੱਗਦਾ ਕੀ ਕਾਰਨ ਆ। ਸਾਨੂੰ ਜ਼ਬਰਦਸਤੀ, ਮੇਰੇ ਬੱਚਿਆਂ ਨੂੰ ਵੀ ਸਾਨੂੰ ਜ਼ਬਰਦਸਤੀ ਧੱਕੇਸ਼ਾਹੀ ਕਰਦਾ ਸਾਡੇ ਨਾਲ। ਅਸੀਂ ਕੋਈ ਆਏ ਉਹਨੂੰ ਕੁਛ ਮੰਦਾ ਚੰਗਾ ਵੀ ਨਹੀਂ ਬੋਲਦੇ, ਸਾਡੇ ਨਾਲ ਮਾੜੇ ਚੰਗੇ ਸਲੂਕ ਕਰਦਾ ਜੀ।
ਤੁਹਾਡੇ ਘਰ ਵਾਲਾ ਨਹੀਂ ਰੋਕਦਾ ਵੀ ਉਹਦਾ?
ਘਰ ਵਾਲਾ ਵੀ ਕਹਿੰਦਾ ਜੀ ਉਹਦੀ, ਫਿਰ ਉਹ ਕਈ ਵਾਰੀ ਉਹਨੂੰ ਵੀ ਕੁੱਟਦਾ ਮਾਰਦਾ, ਪਰ ਕਦੇ ਉਹ ਵੀ ਨਾਲ ਹੀ ਰਲ ਜਾਂਦਾ।
ਅੱਛਾ, ਦੱਸ ਕੇ ਵੀ ਨਹੀਂ ਜਾਂਦਾ ਘਰੇ?
ਦੱਸ ਕੇ ਨਹੀਂ ਗਿਆ ਜੀ ਆਪ ਹੀ।
ਕੁੱਟਮਾਰ ਕਰਨ ਤੋਂ ਬਾਅਦ ਜਦੋਂ ਚਲੇ ਗਿਆ?
ਹਾਂਜੀ, ਉਦੀ ਲੈ ਗਏ ਸੀ ਉਹਨੂੰ ਆਹ ਇਹਦੇ ਮਾਲਕ, ਉਹ ਬੋਲਦੇ ਨਹੀਂ ਫਿਰ।
ਕੁੜੀਆਂ ਨੂੰ ਵੀ ਕੁੱਟਦਾ?
ਹਾਂਜੀ, ਕੁੜੀਆਂ ਨੂੰ ਵੀ, ਚਾਰੇ ਬੱਚੀਆਂ ਨੂੰ ਮੇਰੀਆਂ ਦੀ ਘੜੀਸਾ ਪਾ ਲੈਂਦਾ। ਬਹੁਤ ਬੁਰੇ ਹਾਲ, ਸਾਰੀ ਰਾਤ ਮੈਂ ਬਾਹਰ ਕੱਟਦੀ ਆ, ਸਾਰੀ ਸਾਰੀ ਰਾਤ ਕਦੇ ਕੋਠੇ ਤੇ ਕਿਤੇ ਬਾਹਰ। ਬੱਚੀਆਂ ਲੈ ਕੇ ਆਪਦੀਆਂ ਬਾਹਰ ਭੱਜੀ ਫਿਰਦੀ ਰਹਿੰਦੀ ਹਾਂ।
ਬਾਕੀ ਜਿਹੜਾ ਭੈਣੇ ਵੀਡੀਓ ਪਾਈ ਆ, ਉਹ ਅੱਗੇ ਵਾਇਰਲ ਹੋ ਰਹੀ ਆ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਪਹੁੰਚੇ ਹਾਂ, ਜਿੱਥੇ ਦੀ ਇੱਕ ਵੀਡੀਓ ਹੈ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਕੁਝ ਲੇਡੀਜ਼ ਨੂੰ ਕੁੱਟਿਆ ਜਾ ਰਿਹਾ ਹੈ। ਮਦਦ ਦੀ ਗੁਹਾਰ ਲਗਾਈ ਸੀ ਪਰਿਵਾਰ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਾਈ, ਤਾਂ ਉਸ ਤੋਂ ਬਾਅਦ ਕਾਫੀ ਸਮਾਜ ਸੇਵੀ ਸੰਸਥਾਵਾਂ ਇੱਥੇ ਪਹੁੰਚੀਆਂ, ਪੁਲਿਸ ਪ੍ਰਸ਼ਾਸਨ ਨੇ ਵੀ ਦਖਲਅੰਦਾਜ਼ੀ ਦਿੱਤੀ ਆ। ਸੋ ਅਸੀਂ ਵੀ ਪਹੁੰਚੇ ਹਾਂ, ਕੀ ਸੀ ਕਾਰਨ ਪੱਖ ਜਾਣਨ ਦੇ ਲਈ ਅਤੇ ਉਸ ਵਿਅਕਤੀ ਨੂੰ ਜ਼ਰੂਰ ਸਬਕ ਸਿਖਾਉਣ ਦੇ ਲਈ ਇੱਥੇ ਪਹੁੰਚੇ ਸੀ, ਪਰ ਉਹ ਇੱਥੇ ਨਹੀਂ ਮਿਲਿਆ, ਕਹਿੰਦੇ ਜੀ ਕੰਪੈਨ ਤੇ ਚਲਿਆ ਗਿਆ ਐਮਪੀ ਦੇ ਵਿੱਚ। ਭੈਣ ਨੇ ਸਾਡੇ ਨਾਲ, ਗੱਲ ਕਰਦੇ ਹਾਂ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣੇ, ਕੀ ਕਾਰਨ ਤੀ ਜਿਹੜੀ ਇਹ ਵੀਡੀਓ ਪੈ ਰਹੀ ਆ, ਕਿਉਂ ਉਹ ਕੁੱਟ ਰਿਹਾ ਏ?
ਕੋਈ ਕਾਰਨ ਨਹੀਂ ਵੀਰ ਜੀ, ਆਹੀ ਤਾਂ ਸਾਨੂੰ ਪਤਾ ਨਹੀਂ ਲੱਗਦਾ ਕੀ ਕਾਰਨ ਆ। ਸਾਨੂੰ ਜ਼ਬਰਦਸਤੀ, ਮੇਰੇ ਬੱਚਿਆਂ ਨੂੰ ਵੀ ਸਾਨੂੰ ਜ਼ਬਰਦਸਤੀ ਧੱਕੇਸ਼ਾਹੀ ਕਰਦਾ ਸਾਡੇ ਨਾਲ ਜੀ।
ਅੱਛਾ।
ਅਸੀਂ ਕੋਈ ਆਏ ਉਹਨੂੰ ਕੁਛ ਮੰਦਾ ਚੰਗਾ ਵੀ ਨਹੀਂ ਬੋਲਦੇ, ਸਾਡੇ ਨਾਲ ਮਾੜੇ ਚੰਗੇ ਸਲੂਕ ਕਰਦਾ ਜੀ ਉਹ।
ਕੌਣ ਆ ਉਹ ਵਿਅਕਤੀ, ਕੌਣ ਆ ਜੀ?
ਦਿਓਰ ਆ ਜੀ ਮੇਰਾ।
ਤੁਹਾਡਾ ਦਿਓਰ ਹੈ?
ਹਾਂਜੀ।
ਸ਼ਰਾਬ ਪੀਂਦਾ ਹੈ?
ਹਾਂਜੀ, ਸ਼ਰਾਬ ਆਮ ਤੜਕੇ 5 ਵਜੇ ਨੂੰ ਡੱਕ ਲੈਂਦਾ ਜੀ।
ਅੱਛਾ, ਪੈਸਾ ਕਿੱਥੋਂ ਆਉਂਦਾ ਭੈਣੇ?
ਪੈਸਾ ਆਪਦੇ ਠੇਕੇ ਤੋਂ ਲੈਂਦਾ ਜਾਂ ਜੇ ਆਪਦੇ ਉਹਦੇ ਬੈਂਕ 'ਚ ਉੱਥੋਂ ਕਢਾ ਲੈਂਦਾ ਜੀ।
ਕੰਮ ਵੀ ਕਰਦਾ ਕੋਈ?
ਕੰਮ ਗੱਡੀ ਤੇ ਜਾਂਦਾ ਜੀ, ਕੰਪਾਈਨ ਤੇ ਵੀ ਜਾਂਦਾ।
ਅੱਛਾ।
ਹਾਂਜੀ।
ਤੇ ਤੁਹਾਡੇ ਘਰ ਵਾਲਾ ਨਹੀਂ ਰੋਕਦਾ ਵੀ ਉਹਦਾ?
ਘਰ ਵਾਲਾ ਵੀ ਕਹਿੰਦਾ ਜੀ ਉਹਦੀ, ਫਿਰ ਉਹ ਕਈ ਵਾਰੀ ਉਹਨੂੰ ਵੀ ਕੁੱਟਦਾ ਮਾਰਦਾ, ਪਰ ਕਦੇ ਉਹ ਵੀ ਨਾਲ ਹੀ ਰਲ ਜਾਂਦਾ।
ਥਾਣੇ ਨਹੀਂ ਗਏ ਤੁਸੀਂ?
ਥਾਣੇ ਜਾ ਕੇ ਆਏ ਆ ਜੀ, ਹੁਣ ਪੁਲਿਸ ਵਾਲਿਆਂ ਨੇ ਇਹਨਾਂ ਤੇ ਕੇਸ ਕਰਿਆ ਜੀ।
ਪਹਿਲਾਂ ਨਹੀਂ ਕੋਈ ਸੁਣਵਾਈ ਹੋਈ?
ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਜੀ।
ਅੱਛਾ, ਹੁਣ ਕਿੱਥੇ ਚਲਿਆ ਗਿਆ ਉਹ?
ਹੁਣ ਉਹ ਬਾਹਰ ਚਲਿਆ ਗਿਆ, ਐਮਪੀ ਆ ਖਾਨੀ ਦਾ ਅੰਦਰ ਆ ਜੀ, ਪਤਾ ਨਹੀਂ ਸਾਨੂੰ।
ਅੱਛਾ, ਦੱਸ ਕੇ ਵੀ ਨਹੀਂ ਜਾਂਦਾ ਘਰੇ?
ਦੱਸ ਕੇ ਨਹੀਂ ਗਿਆ ਜੀ ਆਪ ਹੀ।
ਕੁੱਟਮਾਰ ਕਰਨ ਤੋਂ ਬਾਅਦ ਜਦੋਂ ਚਲੇ ਗਿਆ?
ਹਾਂਜੀ, ਉਦੀ ਲੈ ਗਏ ਸੀ ਉਹਨੂੰ ਆਹ ਇਹਦੇ ਮਾਲਕ।
ਅੱਛਾ।
ਹਾਂਜੀ।
ਇੱਕ ਦਿਨ ਪੁਰਾਣੀ ਵੀਡੀਓ ਹੈ ਇਹ?
ਇਹ 16 17 ਤਰੀਕ ਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਭੈਣੇ, ਮਗਰੋਂ ਕੋਈ ਪਰਿਵਾਰ ਜਿਵੇਂ ਪੇਕਿਆਂ ਤੋਂ ਜਦੋਂ ਇਹ ਕਿਸੇ ਦੀ ਕੁੜੀ ਨਾਲ ਕੁੱਟਮਾਰ ਹੁੰਦੀ ਆ, ਸਾਨੂੰ ਲੱਗਿਆ ਕਿ ਬਹੁਤ ਗਲਤ ਹੋ ਰਿਹਾ, ਅਸੀਂ ਆਏ ਆ, ਤੇ ਕੋਈ ਪਰਿਵਾਰ ਨਹੀਂ ਦਖਲ ਦਿੰਦਾ?
ਪਰਿਵਾਰ ਪਿੱਛੇ ਆਏ ਹੁੰਦੇ, ਜੇ ਕੋਈ ਮੇਰਾ ਭੈਣ ਭਾਈ ਆਉਂਦਾ ਜੀ, ਉਹਨਾਂ ਨੂੰ ਵੀ ਗਾਲਾਂ ਕੱਢਦੇ, ਗਲਤ ਬੋਲਦੇ ਆ ਜੀ ਉਹਨਾਂ ਨੂੰ ਵੀ। ਫਿਰ ਉਹ ਵਿਚਾਰੇ ਪਿੱਛੇ ਹਟ ਜਾਂਦੇ ਆ ਵੀ ਅਸੀਂ ਚੱਲ ਕੋਈ ਨਾ। ਉਹ ਬੋਲਦੇ ਨਹੀਂ ਫਿਰ।
ਕੁੜੀਆਂ ਨੂੰ ਵੀ ਕੁੱਟਦਾ?
ਹਾਂਜੀ, ਕੁੜੀਆਂ ਨੂੰ ਵੀ, ਚਾਰੇ ਬੱਚੀਆਂ ਨੂੰ ਮੇਰੀਆਂ ਦੀ ਘੜੀਸਾ ਪਾ ਲੈਂਦਾ।
ਅੱਛਾ।
ਹਾਂਜੀ, ਬਹੁਤ ਬੁਰੇ ਹਾਲ। ਸਾਰੀ ਰਾਤ ਮੈਂ ਬਾਹਰ ਕੱਟਦੀ ਆ, ਸਾਰੀ ਸਾਰੀ ਰਾਤ ਕਦੇ ਕੋਠੇ ਤੇ ਕਿਤੇ ਬਾਹਰ। ਬੱਚੀਆਂ ਲੈ ਕੇ ਆਪਦੀਆਂ ਬਾਹਰ ਭੱਜੀ ਫਿਰਦੀ ਰਹਿੰਦੀ ਆ।
ਠੀਕ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਬਣਦੀ ਕਾਰਵਾਈ ਕੀਤੀ ਗਈ ਆ?
ਹਾਂਜੀ, ਪੂਰੀ ਕਾਰਵਾਈ ਕੀਤੀ ਗਈ ਆ, ਪੁਲਿਸ ਵਾਲਿਆਂ ਨੇ ਪੂਰੀ ਕਾਰਵਾਈ ਕਰੀ ਇਹਨਾਂ ਤੇ।
ਬਾਕੀ ਜਿਹੜਾ ਭੈਣੇ ਵੀਡੀਓ ਪਾਈ ਆ, ਉਹ ਅੱਗੇ ਵਾਇਰਲ ਹੋ ਰਹੀ ਆ ਬਹੁਤ ਜ਼ਿਆਦਾ।
ਹਾਂਜੀ।
ਉਹ ਕੀ ਕਹੇਂਗੇ? ਉਹ ਹੁਣ ਉਹ ਵੀਡੀਓ ਅੱਗੇ ਵਾਇਰਲ ਨਾ ਹੋਵੇ, ਜਿਹੜੇ ਲੋਕ ਫੋਨ ਕਰਦੇ ਨੇ ਜਾਂ ਮੈਸੇਜ ਕਰਦੇ ਨੇ, ਉਹਨਾਂ ਨੂੰ ਕੀ ਕਹੇਂਗੇ ਉਹ?
ਉਹ ਵੀਡੀਓ ਵਾਇਰਲ ਨਾ ਹੋਵੇ ਜੀ। ਇੱਥੇ ਬੰਦ ਕਰੀ ਜਾਵੇ ਵੀਡੀਓ, ਅੱਦੂ ਗਾਹਾਂ ਦੀ ਗਾਹਾਂ ਵੀਡੀਓ ਪਾਉਣ ਨਾ, ਵੀ ਸਾਡਾ ਸਾਰਾ ਹੱਲ ਹੋ ਗਿਆ ਜੀ ਹੁਣ।
ਜੀ।
ਹਾਂਜੀ, ਵੀ ਨਾ ਕੋਈ ਫੋਨ ਕਰੇ ਹੁਣ।
ਤੁਹਾਨੂੰ ਫੋਨ ਆ ਰਹੇ ਨੇ?
ਹਾਂਜੀ, ਫੋਨ ਬਹੁਤ ਆਉਂਦੇ ਆ। ਵੀ ਫੋਨ ਹੁਣ ਇਹ ਬੰਦ ਕਰੇ ਜਾਣ, ਵੀ ਸਾਡੇ ਪੁਲਿਸ ਨੇ ਸਾਰਾ ਉਹ ਕਰ ਲਿਆ।
ਹਾਂ, ਤੇ ਜਿਹਦੇ ਕੋਲ ਹੈਗੀ ਆ, ਉਹ ਵੀਡੀਓ ਡਿਲੀਟ ਵੀ ਕਰ ਦੇਣ, ਕਿਉਂਕਿ
ਵੀਡੀਓ ਡਿਲੀਟ ਕਰ ਦੇਣ ਉਹ। ਕਿਉਂ ਵੀਡੀਓ ਗਾਹਾਂ ਦੀ ਗਾਹਾਂ ਪਹੁੰਚੀ ਜਾਂਦੀ ਹੈ ਜੀ, ਉਹ ਵੀਡੀਓ ਡਿਲੀਟ ਕਰੀ ਜਾਵੇ, ਹੱਥ ਬੰਨ੍ਹ ਕੇ ਬੇਨਤੀ ਆ।
ਠੀਕ ਹੈ।
ਹਾਂਜੀ।
ਤੁਸੀਂ ਪਰੇਸ਼ਾਨ ਹੋ ਰਹੇ ਹੋ ਹੁਣ, ਘਰੇ ਵੀ ਲੋਕ ਪਹੁੰਚਦੇ ਨੇ?
ਹਾਂਜੀ, ਘਰੇ ਆਉਂਦੇ ਆ, ਬਹੁਤ ਆਉਂਦੇ ਆ ਜੀ। ਅਸੀਂ ਬਹੁਤ ਪਰੇਸ਼ਾਨ ਆ ਹੁਣ।
ਹਾਂ।
ਕਿਉਂ ਬੱਚੀਆਂ ਇਸ ਗੱਲ ਦੀ ਬੇਸ਼ਰਮੀ ਮੰਨਦੀਆਂ ਜੀ।
ਸੋ ਸਾਰੇ ਸਰੋਤਿਆਂ ਨੂੰ ਬੇਨਤੀ ਆ ਕਿ ਇਹ ਜਿਹੜਾ ਟੌਪਿਕ ਆ, ਇਹਦਾ ਹੱਲ ਹੋ ਚੁੱਕਿਆ ਏ, ਇਹਨੂੰ ਇੱਥੇ ਹੀ ਬੰਦ ਕੀਤਾ ਜਾਵੇ, ਅੱਗੇ ਵੀਡੀਓ ਵਾਇਰਲ ਨਾ ਕੀਤੀ ਜਾਵੇ। ਜਿਸ ਕਿਸੇ ਵੀਰ ਕੋਲ ਵੀਡੀਓ ਹੈਗੀ, ਉਹ ਡਿਲੀਟ ਕਰ ਦੇਣ ਕਿਰਪਾ ਕਰਕੇ। ਪਰਿਵਾਰ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਆ, ਕਿਉਂਕਿ ਆਮ ਪਰਿਵਾਰ ਆ ਇਹ, ਛੋਟੇ ਬੱਚੇ ਨੇ ਜਿਨ੍ਹਾਂ ਦੇ ਭਵਿੱਖ ਤੇ ਮਾੜਾ ਅਸਰ ਪੈ ਸਕਦਾ ਹੈ ਆਉਣ ਵਾਲੇ ਟਾਈਮ 'ਚ। ਇਸ ਨੂੰ ਵਾਇਰਲ ਨਾ ਕੀਤਾ ਜਾਵੇ, ਨਾ ਕੋਈ ਹੁਣ ਫੋਨ ਕਰੇ। ਅੱਜ ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਸੀ, ਬਹੁਤ ਸਾਰੀਆਂ ਸਮਾਜ ਸੇਵਿਕ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੇ ਵਿੱਚ ਦਖਲਅੰਦਾਜ਼ੀ ਦੇ ਕੇ ਇਸ ਮਸਲੇ ਨੂੰ ਹੱਲ ਕਰ ਦਿੱਤਾ। ਇਸ ਦੀ ਜ਼ਿਆਦਾ ਅੱਗੇ ਵਾਇਰਲ ਨਾ ਕੀਤੀ ਜਾਵੇ, ਇਸ ਨੂੰ ਇੱਥੇ ਹੀ ਬੰਦ ਕੀਤਾ ਜਾਵੇ। ਨਿਹੰਗ ਸਿੰਘ ਵੀ ਆਏ ਸੀ ਭੈਣੇ?
ਹਾਂਜੀ, ਆ ਕੇ ਗਏ ਆ ਜੀ ਹੁਣ।
ਸੋ ਧੰਨਵਾਦ ਜੀ, ਇਸ ਮਸਲੇ ਨੂੰ ਇੱਥੇ ਹੀ ਬੰਦ ਕੀਤਾ ਜਾਵੇ।